ਜਦੋਂ ਵੀਰ ਨੇ ਕਿਸੇ ਨੇ ਪੁੱਛਿਆ ਨਾ ਸਿੱਧੂ ਮੂਸੇਵਾਲੇ ਨੂੰ ਵੀ ਆਹ ਪੱਟ ਤੇ ਥਾਪੀ ਮਾਰਨ ਦਾ ਰੀਜ਼ਨ ਕੀ ਆ ਤੇ ਇਹ ਕਿਸ ਗੱਲੋਂ ਮਾਰਦੇ ਤੁਸੀਂ ਥਾਪੀ, ਤਾਂ ਦੇਖੋ ਯਾਰ ਸਿੱਧੂ ਮੂਸੇਵਾਲੇ ਨੇ ਕਿਵੇਂ ਜਵਾਬ ਦਿੱਤਾ ਠੁਕਵਾਂ। ਸਿੱਧੂ ਮੂਸੇਵਾਲੇ ਨੇ ਕਿਹਾ, ਕਈ ਬੰਦੇ ਹੋ ਕੇ ਲੱਕ ਹਿਲਾਉਂਦੇ ਨੇ ਗਾਣਿਆਂ ਦੇ ਵਿੱਚ, ਅਸੀਂ ਤਾਂ ਹਿੱਕ ਠੋਕ ਕੇ ਥਾਪੀ ਮਾਰਦੇ ਰਹਾਂਗੇ। ਸਿੱਧੂ ਮੂਸੇਵਾਲੇ ਨੇ ਦੇਖੋ ਕਿੰਨਾ ਠੁਕਵਾਂ ਜਵਾਬ ਦਿੱਤਾ ਯਾਰ।
ਇਹ ਪੱਟ ਤੇ ਥਾਪੀ ਕਿਉਂ ਵੱਜਦੀ ਰਹਿੰਦੀ ਹੈ?
ਮੇਰੇ ਵਿਅਕਤੀਤਵ ਹੈ ਜੀ। ਕਈ ਲੱਕ ਦੇ ਠੁਮਕੇ ਮਾਰਦੇ ਰਹੇ ਨੇ ਕਲਾਕਾਰ, ਠੀਕ ਹੈ ਨਾ, ਬੰਦੇ ਹੋ ਕੇ।
ਟੇਢਾ ਟੇਢਾ ਝਾਕ ਨਾ, ਮਾਈਂਡ ਕਰ ਅੱਖ ਨੂੰ, ਮਾਰਨਾ ਹੁਲਾਰੇ, ਕੰਟਰੋਲ ਕਰ ਲੱਕ ਨੂੰ, ਚੀਲਾਂ ਵਾਂਗੂ ਨੋਚਦਾ ਮੈਂ ਭਾਵੇਂ ਡੈਡ।
ਸਿੱਧੂ ਮੂਸੇਵਾਲਾ ਕਹਿੰਦਾ, ਅਸੀਂ ਤਾਂ ਥਾਪੀ ਮਾਰਦੇ ਹਾਂ ਤੇ ਕੋਈ ਕਲਾਕਾਰ ਠੁਮਕੇ ਮਾਰਦੇ ਨੇ, ਲੱਕ ਹਿਲਾਉਂਦੇ ਨੇ, ਬੰਦੇ ਹੋ ਕੇ ਵੀ ਲੱਕ ਹਿਲਾਈ ਜਾਂਦੇ ਨੇ। ਤੇ ਉਹ ਦੇਖੋ ਯਾਰ ਬਈ ਕਿੰਨੀ ਠੁਕਵੀਂ ਗੱਲ ਕਹੀ ਆ। ਤੇ ਯਾਰ ਅਣਖ ਦੇ ਨਾਲ ਗਾਉਣ ਵਾਲਾ ਸੀ ਸਿੱਧੂ ਮੂਸੇਵਾਲਾ ਯਾਰ। ਸਿੱਧੂ ਮੂਸੇਵਾਲਾ ਸੱਚ ਬੋਲਦਾ ਸੀਗਾ ਤੇ ਅਣਖ ਦੇ ਨਾਲ ਗਾਉਂਦਾ ਸੀਗਾ ਤੇ ਹਿੱਕ ਦੇ ਜ਼ੋਰ ਤੇ ਥਾਪੀ ਮਾਰਦਾ ਸੀਗਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ।